ਤਰਨਤਾਰਨ ਜ਼ਿਲ੍ਹੇ ਦੇ ਵਿੱਚ ਮੌਕ ਡਰਿਲ ਕਰ ਰਹੇ ਹਾਂ। ਆਪਣਾ ਜ਼ਿਲ੍ਹਾ ਬਾਰਡਰ ਦੇ ਨਾਲ ਸਟਿਆ ਹੋਣ ਕਰਕੇ, ਸੈਂਸਿਟਿਵ ਹੋਣ ਕਰਕੇ ਦੋ ਪ੍ਰਕਾਰ ਦੀ ਮੌਕ ਡਰਿਲਸ ਕੀਤੀ ਜਾ ਰਹੀ ਹੈ। ਇੱਕ 4 ਵਜੇ ਮੌਕ ਡਰਿਲ ਹੈ, ਜਿਹੜੀ ਏਅਰ ਰੇਡ ਵਾਰਨਿੰਗ ਦੀ ਮੌਕ ਡਰਿਲ ਆਪਾਂ ਕਰ ਰਹੇ ਹਾਂ, ਜਿਸ ਦੇ ਵਿੱਚ ਸਾਇਰਨ ਦੇ ਰਾਹੀਂ ਲੋਕਾਂ ਨੂੰ ਇੱਕ ਜਾਣੂ ਕਰਵਾਇਆ ਜਾਏਗਾ ਕਿ ਕਿਵੇਂ ਜੇ ਕਿਸੇ ਏਅਰ ਰੇਡ ਦੌਰਾਨ ਜਾਂ ਕਿਸੇ ਹਵਾਈ ਹਮਲੇ ਦੇ ਦੌਰਾਨ ਜੇ ਕੋਈ ਸਾਨੂੰ ਪਤਾ ਲੱਗਦਾ ਤਾਂ ਪ੍ਰੀਐਮਪਟਿਵਲੀ ਉਹ ਸਾਇਰਨ ਵਜਾ ਕੇ ਲੋਕਾਂ ਨੂੰ ਸੂਚਿਤ ਉਸ ਵਾਸਤੇ ਕਰ ਦਿੱਤਾ ਜਾਏਗਾ, ਤਾਂ ਕਿ ਲੋਕ ਆਪਣੀ ਸੁਰੱਖਿਅਤ ਥਾਵਾਂ 'ਤੇ ਜਾ ਸਕਣ, ਆਪਣੇ ਘਰ ਦੀਆਂ ਲਾਈਟਾਂ ਲੂਈਟਾਂ ਬੰਦ ਕਰ ਸਕਣ ਅਤੇ ਆਪਣੇ ਘਰ ਦੇ ਵਿੱਚ ਕਾਮਲੀ ਬੈਠ ਸਕਣ। ਦੂਜੀ ਚੀਜ਼, ਦੂਜੀ ਡਰਿਲ ਆਪਣੀ ਕ੍ਰੈਸ਼ blackout ਡਰਿਲ ਹੈ ਜੀ। blackout ਡਰਿਲ ਦੇ ਵਿੱਚ ਆਪਾਂ ਸਾਰੇ ਸ਼ਹਿਰ ਦੀਆਂ ਲਾਈਟਾਂ ਔਰ ਸਾਰੇ ਸ਼ਹਿਰ ਦੀਆਂ ਸਟਰੀਟ ਲਾਈਟ ਤੋਂ ਲੈ ਕੇ ਜੋ ਨਾਰਮਲ ਫੀਡਰ ਲਾਈਟਾਂ ਹੈ, ਹਸਪਤਾਲ, ਜੇਲ੍ਹ ਤੇ ਟੋਲ ਪਲਾਜ਼ਾ ਨੂੰ ਛੱਡ ਕੇ ਬਾਕੀ ਸਾਰੀ ਬੰਦ ਕਰ ਦਿੱਤੀਆਂ ਜਾਣਗੀਆਂ। 9 ਵਜੇ ਤੋਂ ਲੈ ਕੇ 9:30 ਵਜੇ ਇੱਕ ਪ੍ਰੈਕਟਿਸ ਡਰਿਲ ਕੀਤੀ ਜਾਏਗੀ। ਮੈਂ ਮੀਡੀਆ ਰਾਹੀਂ ਇੱਕ ਰਿਕੁਐਸਟ ਕਰਨਾ ਚਾਹੁੰਦਾ, ਲੋਕਾਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ ਆਪਾਂ ਕਿਸੇ ਵੀ ਤਰੀਕੇ ਦਾ ਇਸ ਡਰਿਲ ਦੇ ਵਿੱਚ ਕੋਈ ਪੈਨਿਕ ਨਹੀਂ ਹੋਣਾ ਹੈ। ਕਿਸੇ ਤਰੀਕੇ ਦੀ ਆਪਾਂ ਨੇ ਸਾਰੀ ਸਾਵਧਾਨੀ ਵਰਤਣੀ ਹੈ। ਆਪਾਂ ਨੇ ਦੇਸ਼ ਹਿੱਤ ਦੇ ਵਿੱਚ ਆਪਣੀ ਪ੍ਰੀਪੇਅਰਡਨੈਸ ਬਣਾ ਕੇ ਰੱਖਣੀ ਹੈ, ਤਾਂ ਕਿ ਕੱਲ੍ਹ ਨੂੰ ਕੋਈ ਆਪਣੇ ਉੱਪਰ ਆਫਤ ਆਏ ਤਾਂ ਆਪਾਂ ਉਸ ਦੇ ਲਈ ਸਜਗ ਰਹਿਣ, ਆਪਾਂ ਉਸ ਦੇ ਲਈ ਤਿਆਰ ਰਹਿਣ। ਇਹ ਸਿਰਫ ਡਰਿਲ ਉਸ ਚੀਜ਼ ਕੇ ਲਈ ਹੈ। ਤਣਾਅਪੂਰਨ ਸਥਿਤੀ ਸਾਰੇ ਕਿਤੇ ਬਣੀ ਹੋਈ ਹੈ, ਪਰ ਉਸ ਦੇ ਵਿੱਚ ਮੈਂ ਆਸ਼ਾ ਕਰਦਾ ਤੇ ਅਪੀਲ ਕਰਦਾ ਤਰਨਤਾਰਨ ਸ਼ਹਿਰ ਦੇ ਤੇ ਤਰਨਤਾਰਨ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਉਹ ਆਪਣਾ ਕਾਮ ਤੇ ਧੈਰਿਆ ਬਣਾ ਕੇ ਰੱਖਣਗੇ ਜੀ।
ਸਰ, ਤਰਨਤਾਰਨ
ਸਰ, ਤਰਨਤਾਰਨ 'ਚ।
ਅੱਜ ਜੀ ਕੋਈ ਸਰਕਾਰੀ ਸਕੂਲਾਂ ਦੇ ਵਿੱਚ ਛੁੱਟੀ ਨਹੀਂ ਹੈ ਕਿ ਜੇ ਫਿਊਚਰ ਦੇ ਵਿੱਚ ਕੋਈ ਛੁੱਟੀ ਸੈਂਸਿਟੀਵਿਟੀ ਨੂੰ ਧਿਆਨ ਵਿੱਚ ਰੱਖਦੇ ਹੋਏ ਕੀਤੀ ਜਾਣੀ ਹੈ ਤਾਂ ਉਹ ਟਾਈਮਲੀ ਕਰ ਦਿੱਤੀ ਜਾਏਗੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਸ ਤਰ੍ਹਾਂ ਕੋਈ ਅਫਵਾਹਾਂ ਉੱਡੇ ਪਈ ਵੀ ਬਾਕੀ?
ਦੇਖੋ, ਲੋਕਾਂ ਨੂੰ ਅਪੀਲ ਤੇ ਮੈਂ ਕਰਦਾ, ਨਾਲ ਦੀ ਨਾਲ ਆਪ ਸਭ ਨੂੰ ਮੈਂ ਜਨਰਲ ਮੀਡੀਆ, ਆਪਣੇ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਰਾਹੀਂ ਤੇ ਬਾਕੀ ਆਪਣੇ ਜਿਹੜੇ ਕਿ ਸੋਸ਼ਲ ਮੀਡੀਆ ਰਾਹੀਂ ਇੱਕ ਅਪੀਲ ਹੈਗੀ ਕਿ ਕਿਸੇ ਵੀ ਪ੍ਰਕਾਰ ਦੀ ਅਫਵਾਹਾਂ ਨੂੰ, ਕਿਸੇ ਵੀ ਪ੍ਰਕਾਰ ਦੀ ਸੈਂਸਿਟਿਵ ਇਨਫੋਰਮੇਸ਼ਨ ਨੂੰ, ਕਿਸੇ ਵੀ ਪ੍ਰਕਾਰ ਦੀ ਦੇਸ਼ ਹਿੱਤ ਨੂੰ ਨੁਕਸਾਨ ਪਹੁੰਚਾਉਣ ਵਾਲੀ ਖਬਰਾਂ ਨੂੰ ਜਾਂ ਕਿਸੇ ਕਮੈਂਟਰੀ ਨੂੰ ਨਾ ਸ਼ੇਅਰ ਕੀਤਾ ਜਾਵੇ, ਨਾ ਉਸ ਨੂੰ ਕਿਸੇ ਤਰੀਕੇ ਦਾ ਬੜਾਵਾ ਦਿੱਤਾ ਜਾਵੇ, ਬਲਕਿ ਜੇ ਤੁਹਾਨੂੰ ਕੁਛ ਤਰੀਕੇ ਦਾ ਲੱਗਦਾ ਕਿ ਉਹਨੂੰ ਸਾਈਬਰ ਸੈੱਲ ਦੇ ਵਿੱਚ ਪ੍ਰੋਪਰ ਤਰੀਕੇ ਰਿਪੋਰਟ ਕਰ ਦਿੱਤਾ ਜਾਏ। ਆਪਾਂ ਨੇ ਸਾਰਿਆਂ ਨੇ ਮਿਲ ਕੇ ਇਸ ਸਮੇਂ ਦੇ ਵਿੱਚ ਦੇਸ਼ ਹਿੱਤ ਦੇ ਲਈ ਕੰਮ ਕਰਨਾ ਚਾਹੀਦਾ ਹੈ ਜੀ। ਧੰਨਵਾਦ।